ਆਪਾਂ ਸਾਰੇ ਹੀ ਸ਼ਾਇਦ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਸ ਪਰਮਾਤਮਾ ਨੂੰ ਯਾਦ ਕਰਦੇ ਹੋਵਾਂਗੇ, ਤੇ ਜੇ ਤਾਂ ਆਪਾਂ ਸੱਚੇ ਮਨ ਦੇ ਨਾਲ, ਸੱਚੀ ਭਾਵਨਾ ਨਾਲ ਉਸ ਪਰਮਾਤਮਾ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਫਿਰ ਤਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਮਿਲਾਪ ਹੋ ਜਾਂਦਾ ਹੈ। ਪਰ ਜੇ ਉਹ ਸਿਰਫ ਦਿਖਾਵੇ ਵਾਸਤੇ ਹੈ, ਲੋਕਾਂ ਨੂੰ ਦੱਸਣ ਵਾਸਤੇ ਹੈ ਕਿ ਮੈਂ ਇੰਨਾ ਪਾਠ ਕਰ ਰਹੀ ਹਾਂ ਜਾਂ ਮੈਂ ਇੰਨੀ ਬਾਣੀ ਪੜ੍ਹ ਰਹੀ ਹਾਂ, ਤੇ ਫਿਰ ਉਹ ਬਸ ਪਖੰਡ ਹੀ ਬਣ ਕੇ ਰਹਿ ਜਾਂਦਾ ਹੈ। ਦਿੱਕਤ ਇਹ ਹੈ ਕਿ ਆਪਾਂ ਕੀ ਕਰਨੇ ਆ ਕਿ ਆਪਾਂ ਆਪ ਜੋ ਸਾਨੂੰ ਲੱਗਦਾ ਆਪਾਂ ਉਹੀ ਸਲਾਹਾਂ ਲੋਕਾਂ ਨੂੰ ਦਿੰਦੇ ਹਾਂ। ਜਿੱਥੇ ਆਪਾਂ ਆਪ ਦੁਖੀ ਹੁੰਦੇ ਹਾਂ, ਆਪਾਂ ਦੂਜਿਆਂ ਨੂੰ ਵੀ ਦੁਖੀ ਕਰਨੇ ਹਾਂ। ਗੁਰੂ ਦੇ ਦਰ ਤੇ ਜਾਂਦੇ ਜ਼ਰੂਰ ਹਾਂ, ਇਹ ਵਾਲੀਆਂ ਅੱਖਾਂ ਨੇਤਰ ਖੁੱਲ੍ਹੇ ਰੱਖ ਕੇ ਜਾਂਦੇ ਹਾਂ, ਪਰ ਮਨ ਦੀਆਂ ਅੱਖਾਂ ਜਿਹੜੀਆਂ ਨੇ ਉਹ ਬੰਦ ਕਰਕੇ ਜਾਂਦੇ ਹਾਂ। ਸੋ ਮਨ ਦੀਆਂ ਅੱਖਾਂ ਜਦੋਂ ਬੰਦ ਨੇ ਤੇ ਫਿਰ ਉਸ ਪਰਮਾਤਮਾ ਦੀ ਹੋਂਦ ਨੂੰ ਮਹਿਸੂਸ ਵੀ ਨਹੀਂ ਕਰ ਪਾਉਂਦੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਐਸੇ ਭਾਰੂ ਹੁੰਦੇ ਨੇ ਸਾਡੇ ਤੇ ਕਿ ਉਹਨਾਂ ਤੋਂ ਇਲਾਵਾ ਕੁਛ ਹੋਰ ਦਿਸਦਾ ਨਹੀਂ ਹੈਗਾ। ਇਹ ਨੇਤਰ ਜਿਹੜੀ ਸਾਡੇ ਪੰਜ ਗਿਆਨ ਇੰਦਰੀਆਂ ਨੇ, ਅੱਖਾਂ, ਕੰਨ, ਨੱਕ, ਹੱਥ, ਜੀਭ, ਇਹ ਜੋ ਵੀ ਆਲੇ ਦੁਆਲੇ ਦੁਨੀਆ ਦੇ ਵਿੱਚ ਦੇਖਦੀਆਂ ਨੇ, ਸੁਣਦੇ ਨੇ, ਕਰਦੇ ਨੇ, ਇਹ ਉਸੇ ਹਿਸਾਬ ਨਾਲ ਚੱਲੀ ਜਾਂਦੇ ਨੇ। ਜਦ ਕਿ ਅਸਲ ਦੇ ਵਿੱਚ ਹੋਣਾ ਤਾਂ ਇਹ ਚਾਹੀਦਾ ਸੀ ਕਿ ਉਸ ਪਰਮਾਤਮਾ ਨਾਲ ਮਿਲਾਪ ਕਰਨ ਵਾਸਤੇ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਨੇ ਇਹਨਾਂ ਤੇ ਕਾਬੂ ਪਾਇਆ ਜਾਂਦਾ ਗੁਰੂ ਦੇ ਸ਼ਬਦ ਦੇ ਨਾਲ। ਸੰਸਾਰ ਦੇ ਵਿੱਚ ਰਹਿੰਦੇ ਹੋਏ, ਸੰਸਾਰੀ ਕੰਮ ਕਰਦੇ ਹੋਏ ਫਿਰ ਵੀ ਉਹਨਾਂ ਨਾਲੋਂ ਨਿਰਲੇਪ ਰਹਿਣਾ ਬਣਦਾ ਸੀ ਤੇ ਪਰਮਾਤਮਾ ਦੇ ਨਾਲ ਜੁੜਨਾ ਬਣਦਾ ਸੀ, ਪਰ ਆਪਾਂ ਉਸ ਵੱਲ ਤਾਂ ਗਏ ਹੀ ਨਹੀਂ। ਤੇ ਜਿਹੜੇ ਮਨੁੱਖ ਉਸ ਵੱਲ ਗਏ ਨੇ, ਗੁਰੂ ਦੇ ਸ਼ਬਦ ਨੂੰ ਸਮਝਿਆ ਹੈ, ਗੁਰੂ ਦੇ ਸ਼ਬਦ ਨੂੰ ਆਪਣੀ ਸੁਰਤ ਦੇ ਵਿੱਚ ਵਸਾਇਆ ਹੈ ਤੇ ਬਾਕੀ ਸਾਰੇ ਕੰਮਕਾਰ ਕਰਦੇ ਹੋਏ ਵੀ ਉਸ ਪਰਮਾਤਮਾ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ, ਫਿਰ ਉਹਨਾਂ ਦਾ ਜੀਵਨ ਜਿਹੜਾ ਹੈ ਉਹ ਸੁੱਖਾਂ ਦੇ ਨਾਲ ਭਰ ਜਾਂਦਾ ਹੈ। ਉਹਨਾਂ ਦੇ ਲਾਗੇ ਵੀ ਨਹੀਂ ਆਉਂਦਾ ਹੈਗਾ ਤੇ ਸਾਰੇ ਬੰਧਨ ਜਿਹੜੇ ਨੇ ਸੰਸਾਰਕ ਮੋਹ ਮਾਇਆ ਦੇ, ਉਹ ਸਾਰੇ ਟੁੱਟ ਜਾਂਦੇ ਨੇ। ਬਸ ਇਹ ਸਮਝ ਆ ਜਾਂਦੀ ਹੈ ਕਿ ਇਸ ਜੀਵਨ ਦਾ ਮਨੋਰਥ ਉਸ ਪਰਮਾਤਮਾ ਨਾਲ ਮਿਲਣ ਦਾ ਹੈ ਤੇ ਉਸੇ ਵੱਲ ਆਪਾਂ ਤੁਰੇ ਜਾਂਦੇ ਹਾਂ। ਗੁਰੂ ਦੇ ਸ਼ਬਦ ਦੀ ਰਾਹੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੇ ਉੱਤੇ ਮਿਹਰ ਕਰੋ ਤੇ ਆਪਣੇ ਨਾਮ ਬਾਣੀ ਨਾਲ ਜੋੜ ਕੇ ਰੱਖੋ। ਸੋ ਜੇ ਆਪਾਂ ਵੀ ਚਾਹੁੰਦੇ ਹਾਂ ਕਿ ਸਾਡਾ ਜੀਵਨ ਜਿਹੜਾ ਹੈ ਉਹ ਸਫਲ ਹੋਵੇ, ਤੇ ਆਓ ਆਪਾਂ ਵੀ ਉਸ ਗੁਰੂ ਦੇ ਸ਼ਬਦ ਦੇ ਨਾਲ ਜੁੜੀਏ, ਗੁਰੂ ਦੇ ਸ਼ਬਦ ਨੂੰ ਸਮਝੀਏ ਅਤੇ ਉਸ ਤੇ ਅਮਲ ਕਰਕੇ ਆਪਣੇ ਜੀਵਨ ਨੂੰ ਹੋਰ ਵਧੀਆ ਬਣਾਈਏ ਤੇ ਇਸ ਦਾ ਮਨੋਰਥ ਜਿਹੜਾ ਹੈ ਉਹ ਪੂਰਾ ਕਰੀਏ।